ਵੇਚ ਕੇ ਪਰੇ। ਮੰਡੀ ਦਾ ਹਿਸਾਬ ਦੇਖ ਲਈ ਅੱਜ ਦਾ ਬਸ। ਇਕੱਠ ਜ਼ਿਆਦੇ ਹੈ, ਗਾਹਕ ਘੱਟ।
ਠੀਕ ਹੈ।
ਕਰਦੀ ਹੈ ਕੁਛ?
ਕਰਦੇ ਕਰਦੇ ਯਾਰ, ਫਿਰ ਵੀ ਗੱਲ ਤੈਨੂੰ ਲਿਆਂਦਾ ਆਪਾਂ ਭਕਾਈ ਵਾਲਾ ਕੰਮ ਨਹੀਂ ਆਪਾਂ ਨੇ ਕਰਨਾ, ਤੈਨੂੰ ਪਤਾ ਆਪਾਂ ਮੁੱਲ।
ਇਹ ਜਾਇਜ਼ ਮੰਗੇ ਨੇ, ਮੈਂ
ਤੋੜ ਦੇ ਨਾ।
ਤੂੰ ਆਪਦੇ ਬਸ ਆਪਾਂ ਨੇ ਉਹ ਨਹੀਂ ਭਕਾਈ ਪਾਈ ਜਾਣਾ, ਉਹਦਾ ਫਿਰ ਪਿੰਡਾਂ ਜਿੰਨਾ ਮਰਜ਼ੀ ਕਰੀ ਜਾਓ। ਨਾ ਮੈਂ ਵੱਢਣਾ, ਇਹ ਵੀ ਵੱਢਣਾ, ਇਹ ਵੀ ਵੱਢਣਾ।
ਜੇ ਇਹ ਮਾਰੇ ਗਏ, ਕਿੱਥੋਂ ਕਾਮਯਾਬ ਹੋਣਗੇ ਵਪਾਰੀ ਬੰਦੇ?
ਨਾ ਇਹਨੂੰ ਉਹਨਾਂ ਨੂੰ ਮਰਨ ਨਹੀਂ ਦੇਣਾ।
ਇਹਨਾਂ ਨੇ ਵੀ ਗਾਹਾਂ ਵੇਚਣੇ ਨੇ ਇਹ।
ਮਰਨ ਨਹੀਂ ਦੇਣਾ।
1500 ਦੇ ਨਫੇ।
ਬਸ ਤੂੰ ਕਰਦੇ ਆ ਵੀ ਕਰਦੇ, ਬਸ ਤੈਨੂੰ ਪਤਾ ਹੀ।
ਮੈਂ ਕਰਦੇ, ਮੈਂ ਤਾਂ 160 ਜੇ ਨਿਬੇੜ ਦੂੰ ਪਿੰਦੇ ਬੰਦੇ 500 ਪਾਉਣ ਨਾਲ।
ਇਹ ਦੱਸ ਦੇ ਬੜੀ ਕੋਈ ਗੱਲ।
ਆਪਸ ਵਿੱਚ ਗੱਲ ਕਰ ਲਓ ਡਿਸਕਸ਼ਨ।
ਗੱਲ ਨੂੰ ਕਾਹਨੂੰ ਕਰ ਲੈ ਗੱਲ?
ਨਹੀਂ, ਫਿਰ ਵੀ ਉਹ ਨਾ ਕਦੇ ਕਦੇ ਕਹੇ ਵੀ ਗੱਲ ਦੱਬ ਲਿਆ।
ਇਹ ਕੱਲੇ ਦਾ 35 ਮੰਗਣਗੇ, ਇੱਥੇ ਇਹ ਕਰਦੇ ਆ, ਕੱਲੇ 35 ਮੰਗਣਗੇ।
ਕਾਹਨੂੰ ਇਹ ਤੋਂ ਲੈਂਦਾ ਕੋਈ?
ਨਾ ਨਾ, ਜੇ ਕੱਲੇ ਦਾ 35 ਦਾ ਇਹਨਾਂ ਕੋ ਹਜ਼ਾਰਾਂ ਹੀ ਪਸ਼ੂ ਦਵਾਤਾ ਨੂੰ, ਹਜ਼ਾਰਾਂ ਹੀ ਵਿਕਾਤਾ ਇਹਨਾਂ।
ਚਲੋ ਕੋਈ ਨਾ।
ਐ ਨਹੀਂ ਵਿਕਦੇ ਇਹ। ਹਜੇ ਈਦ ਨਹੀਂ ਕੋਈ ਬਕਰੀਦ, ਤਿਉਹਾਰ ਦੂਰ ਪਏ ਨੇ। ਇਹ ਤਾਂ ਆਟਾ ਵੱਟਾ ਇੱਥੋਂ ਫੜਾਤਾ, ਉੱਧਰ ਫੜਾਤਾ, ਉੱਥੋਂ ਗਾਹਾਂ ਫੜਾਤਾ, ਆਟੇ ਬਟੇ ਜੇ ਕਰਦੇ ਰਹਿੰਦੇ ਨੇ ਵਿਚਾਰੇ। ਮੈਂ ਤਾਂ ਇੱਕ ਚ ਨਿਬੇੜਦਾ ਨਾ ਯਾਰ, ਜੇ ਐਵੇਂ ਪਕਾਈ ਦਾ ਤਾਂ ਫਾਇਦਾ ਨਹੀਂ।
ਚਲ ਪੁੱਛ ਲਈ ਸਮਝਾ ਦੇ।
ਮੈਂ ਕਰਦੇ ਮੂੰਹ ਤੋਂ ਹੀ ਨਾ ਉਹਨੂੰ ਪੁੱਛਣਾ, ਉਹਨੂੰ ਪੁੱਛ।
ਕਾਹਨੂੰ ਪੁੱਛਣਾ ਪੁਛਾਉਣਾ ਹੈ?
ਹਾਂ।
ਪੁੱਛਣ ਪੁਛਾਉਣ ਚ ਤਾਂ ਖਾਸੇ ਫਰਕ ਪੈ ਜਾਂਦੇ ਨੇ।
ਹਾਂ ਹਾਂ, ਉਧਰ ਵਾਲਾ ਕਹਿ ਦਿੰਦਾ ਮੈਂ ਬੱਕਰ ਵੀ ਤੋੜ
ਗੌਰ ਕਰ।
ਮੇਰੀ ਗੱਲ ਸੁਣ, ਮੇਰੀ ਬਸ 2 ਰੁਪਏ ਵੱਟੀਏ, ਬੋਣੀ ਕਰੀਏ, ਸਾਰਾ ਮਾਲ ਵਿੱਚ ਅੜਿਆ ਨਹੀਂ ਕਰਦਾ। ਜੀ ਹਾਂ, ਨੇਮ ਤੋਂ ਬਾਅਦ ਮੈਂ ਇਹਨਾਂ ਨੂੰ ਪੁੱਛਦਾ ਨਹੀਂ ਹੈਗਾ ਮੁੰਡਿਆਂ ਨੂੰ, ਜੇ ਘਾਟਾ ਪੈ ਜੇ ਉਹਨਾਂ ਨੂੰ ਵਿਚਾਰਿਆਂ ਨੂੰ ਵਾਧਾ ਪੈ ਜੇ।
ਵਾਧਾ ਠੀਕ ਹੈ ਜੀ।
ਉਹੀ 5-500 ਨਾਲ ਸਿਰਕੀ ਗਿਆ ਮੈਂ, ਉਹਦਾ ਵੀ ਕੋਈ ਫਾਇਦਾ ਨਹੀਂ।
ਕੋਈ ਫਾਇਦਾ, ਸਹੀ ਗੱਲ ਹੈ ਜੀ।
ਨਾ ਇਹ 35 ਦੇ ਨੇ, ਨਾ 25 ਦੇ ਨੇ।
ਠੀਕ ਹੈ।
ਠੀਕ ਹੈ ਗੱਲ? ਜਿੰਨਾ ਮਾਲ ਦਾ ਵਜਨ ਹੈ ਉਨਾ ਮੈਂ ਵੇਚੂ, ਤੈਨੂੰ ਘਾਟਾ ਨਹੀਂ ਪੈਣ ਦਿੰਦਾ। ਉਹਨਾਂ ਹੱਥ ਕਰ 28,000 ਦੇ ਹੋ।
ਨਹੀਂ ਬਾਬਾ, ਨਹੀਂ ਨਹੀਂ ਨਹੀਂ।
ਹੁਣ ਤੇਰੀ ਮਰਜ਼ੀ ਹੈ।
ਨਹੀਂ ਰਾਜੂ ਵੀਰੇ, ਜਾਣਾ ਹੈ ਨਾ ਨਹੀਂ।
ਹੁਣ ਤੇਰੀ ਮਰਜ਼ੀ ਹੈ, ਉਹਨਾਂ ਨੂੰ ਪੁੱਛਿਆ ਵੀ ਨਹੀਂ ਮੈਂ।
ਨਹੀਂ ਨਹੀਂ।
14 14,000 ਪੱਕਾ ਮੁੱਲ ਲਾਤਾ ਤੈਨੂੰ।
ਨਹੀਂ ਨਹੀਂ।
ਹੁਣ ਤਾਂ ਬਾਈ ਫਰਕ ਵਾਲੀ ਗੱਲ ਹੈ।
ਫਿਰ 35 ਦੇ ਵੀ ਨਹੀਂ ਹੈਗੇ।
ਨਹੀਂ, 35 ਦਾ ਅਸੀਂ ਕਹਿੰਦੇ ਵੀ 35 ਮੰਗਿਆ ਨਾ ਆਪਾਂ ਨੇ ਰਾਜੂ ਵੀਰੇ 35।
ਫਿਰ ਤੂੰ ਤਾਂ 30 ਦੀ ਝਾਕ ਕਰਦਾ ਫਿਰ।
ਨਹੀਂ, ਅਸੀਂ ਤਾਂ 30 ਤੋਂ ਉੱਪਰ ਦੇ ਪਲੱਸ ਦੇ ਝਾਕਦੇ ਆ।
30 ਦੀ ਝਾਕ ਨਾ ਕਰ।
ਨਹੀਂ ਨਹੀਂ, 30 ਤੋਂ ਉੱਪਰ ਪਲੱਸ ਦੇ ਆ ਜੀ। ਅਸੀਂ ਉੱਪਰ ਦੇ ਪਲੱਸ ਤੇ ਆ, ਮੇਰੀ ਗੱਲ।
ਚਲੇ ਜਾਣੇ ਨੇ 32,000 ਦੇ ਲੈ ਜਾ।
ਹਾਂ, ਨਾ ਇਹਨਾਂ ਦੀ ਨਾ ਨਾ ਸਾਡੀ।
ਨਾ ਮੈਂ ਇਹਨਾਂ ਦੀ ਨਾ ਤੇਰੀ, ਕਾਹਨੂੰ ਕਰਦਾ ਹੇਰਾ ਫੇਰੀ, ਬੰਦੇ ਬਣੂ ਰੱਖਦੀ ਢੇਰੀ। 29,000 ਦੀਆਂ ਚੱਕ ਬਸ।
ਨਹੀਂ। ਨਹੀਂ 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 ਬਾਬਾ, ਐਂ ਨਾ ਕਰ।
ਨਾ ਨਾ ਨਾ, ਹੁਣ ਧੱਕਾ ਨਹੀਂ ਹੈਗਾ।
ਧੱਕਾ ਨਹੀਂ,
ਧੱਕਾ ਨਹੀਂ ਹੈਗਾ। ਹੈਂ? ਧੱਕਾ ਨਹੀਂ ਹੈਗਾ, ਉਹਨੇ ਵੇਚਣੇ ਨੇ।
ਉਹ ਨਹੀਂ ਧੱਕਾ।
ਉਹਨੇ ਵੇਚਣੇ ਨੇ।
ਚੱਲ 31 ਦੇ ਕਰ ਦੇ, ਚੱਲ ਛੱਡ।
ਕੋਈ 31 ਦੇ ਨਹੀਂ ਹੁੰਦੇ।
ਨਹੀਂ ਨਹੀਂ।
ਕੋਈ 31 ਦੇ ਨਹੀਂ ਹੁਣ ਨਾਲ। ਓਏ ਵਧੀਆ ਮੁੱਲ ਲਵਾਤਾ।
ਨਹੀਂ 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 ਨਹੀਂ, ਘੱਟ ਨੇ।
ਉਹ ਵਧੀਆ ਵਿਚਾਰੇ ਪੁੱਛੇ ਵੀ ਨਹੀਂ। ਤੇਰੀ ਮਰਜ਼ੀ ਹੈ, ਓਏ ਤੇਰੀ ਮਰਜ਼ੀ ਹੈ, ਕਿਉਂ ਗਾਹਕ ਨੂੰ ਭਜਾਉਣਾ? ਕਿਉਂ ਗਾਹਕ ਨੂੰ ਭਜਾਉਣਾ? ਓਏ ਉਹਨੇ ਵੀ ਕੁਛ ਲਿਖਾਈ ਵੀ ਪਾਉ, ਮੈਨੂੰ ਵੀ ਦੇਣਗੇ 500 ਰੁਪਇਆ।
ਪੂਰੇ 30 ਦੇ ਕਰ ਦੇ ਚੱਲ।
ਨਹੀਂ ਹੁੰਦੇ।
ਨਹੀਂ, ਪੂਰੇ 30 ਦੇ।
ਵੀਰੇ ਨਹੀਂ ਹੁੰਦੇ, ਓਏ ਨਹੀਂ ਹੁੰਦੇ।
ਲਿਖਾਈ ਹੈ ਤੁਹਾਡੀ, ਲਿਖਾਈ ਤੁਹਾਡੀ।
ਲਿਖਾਈ ਤਾਂ ਆਪੋ ਆਪਣੀ।
ਆਪੋ ਦੀ ਜਿਹੜਾ ਗੱਲ ਹੈ, 300 ਤੁਹਾਡਾ ਲੱਗੂ, 300 ਦਾ ਲੱਗੂ।
ਫੇਰ ਨਹੀਂ।
ਹਾਂ।
30 ਤੋਂ ਘੱਟ ਨਹੀਂ ਫਿਰ ਦਿੰਦੇ।
ਓਏ ਅੜੀਆਂ ਨਾ ਕਰ।
ਅੜੀਆਂ ਨਹੀਂ ਕਰਦੇ।
ਓਏ ਅੜੀਆਂ ਨਾ ਕਰ। ਓਏ ਲਿਖਾਈ ਆਪੋ ਦੀ ਨਾ ਕਰ,
ਬਸ 30 ਦੀ ਕਰਦੇ, 30 ਦਾ ਕਰਦੇ ਲਿਖਾਈ।
30 ਦਾ ਕਿੱਥੋਂ ਕਰਦਾ, ਅਗਲਾ ਤਾਂ ਝੱਲਦਾ ਨਹੀਂ।
ਉਹ ਕਿੰਨੇ ਦੀ ਤਾਂ ਵਿਕੇ 30 ਦੇ ਫਿਰ।
ਉਹ ਗਰੀਬ ਨੇ।
ਨਹੀਂ ਜੀ, ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ। 30 ਜਾਇਜ਼ ਆ ਫਿਰ ਹੁਣ। ਜਮਾਂ ਜਾਇਜ਼ ਆ, ਉਹ ਵੀ ਕਹਿਤਾ 30 ਜਾਇਜ਼ ਆ, ਬਸ ਗੱਲ ਖਤਮ।
ਜਮੀ ਨਹੀਂ ਮੁੜਦਾ ਮੋੜਿਆ।
ਨਾ ਹੁਣ ਮੋੜਿਆ ਨਾ ਮੋੜੋ।
ਹੈਂ?
ਮੋੜੋ ਜਾਂ ਮੋੜੋ ਨਾ।
ਮੋੜਨਾ ਹੱਥ ਕਰ। ਇਸ ਨੂੰ ਕੱਚਾ ਨਹੀਂ ਆਉਂਦਾ, 29,500 ਦਾ। ਚੁੱਪ ਕਰ ਜਾ। ਚੱਲ।
ਕਿਹੜੇ ਕਿਹੜੇ ਵਾਲੇ ਤੁਸੀਂ?
ਫਾਇਦਾ ਕਰਾਂ ਮੈਂ। ਓਏ ਦੇ ਦੀਏ।
ਇੱਕ ਆਹ
ਆਹ ਖੜਾ ਹੈਗਾ ਜੀ।
ਦੋ ਬੱਕਰਿਆਂ ਦਾ ਸੌਦਾ ਹੋਇਆ ਬਈ ਪੂਰਾ।
ਨਹੀਂ ਲੈਣੇ?
ਮਹਿੰਗੇ ਪੈਂਦੇ।
ਮਹਿੰਗੇ ਪੈ ਗਏ।
ਤੁਹਾਡੇ 29 ਚ।
ਫਿਰ ਹੁਣ ਤੁਹਾਡੀ ਮਰਜ਼ੀ ਹੈ ਭਾਈ। ਹਾਂ, ਹੁਣ ਤੁਹਾਡੀ ਮਰਜ਼ੀ ਹੈ।
ਫਿਰ ਸਾਈ ਵਾਲਾ ਤਾਂ ਹੁਣ 500 ਲੈਂਦੇ ਆ।
ਤੇ ਗਰੀਬਾਂ ਨਾਲ ਤਾਂ ਓਏ ਐ ਹੁਣ ਆਇਆ ਆਪਣੀ ਕੋਈ ਗੱਲ ਨਹੀਂ।
ਫਿਰ ਸਾਈ ਵਾਲਾ ਤਾਂ ਹੁਣ ਆਪਾਂ ਨਹੀਂ ਸਾਈ ਮੋੜ। ਚਲੋ ਕੋਈ ਗੱਲ
ਇੱਕ ਸੁਣਿਆ ਸੁਣਿਆ ਰੌਲਾ ਨਾ ਪਾ।
ਧੱਕਾ ਨਹੀਂ ਕਰਨਾ।
ਚੁੱਪ ਆ। ਖੁੱਲਾ ਕਰ ਲੋ ਦਾਇਰਾ। ਇੱਕ ਗੱਲ ਸੁਣ ਲੈ।
ਕੋਈ ਗੱਲ ਨਹੀਂ, ਧੱਕਾ ਨਹੀਂ
ਛੱਡ। ਇੱਕ ਗੱਲ ਸੁਣ ਮੇਰੀ, ਮੈਂ ਤਾਂ ਤੇਰਾ ਇੱਕ ਕਰ ਸਕਦਾ, ਤੈਨੂੰ ਦੋਵਾਂ ਚੋਂ 100 ਰੁਪਏ ਛਡਾ। ਕਿਉਂ 400 ਪਿੱਛੇ ਭਾਈ?
ਇੱਧਰ ਬਾਈ ਲਵੇ ਆ ਜਾਓ ਜੀ, ਇੱਧਰਲੀ ਸਾਈਡ ਆ ਜਾਓ।
ਕਿਉਂ 400 ਪਿੱਛੇ ਭਾਈ?
ਅਸੀਂ ਤਾਂ ਇਹਦੀ ਰੱਖ ਰਹੇ
ਇਹ ਵਿਚਾਰੇ ਮੇਥੋਂ ਭਵੇਂ ਨਹੀਂ ਹੈਗੇ।
ਤੇਰੀ ਰੱਖਿਆ ਵੀ ਤੈਨੂੰ ਮਿਲਦੇ ਆ ਮੇਲਿਆਂ ਦੇ ਊਂ
ਹਾਂ, ਨਹੀਂ ਲੈਣੇ ਨਾ ਲਓ।
ਬੜੇ ਕੰਨ।
ਇੱਕ ਗੱਲ ਹੋਰ ਸੁਣ ਲਓ, ਜੇ ਤੁਸੀਂ ਵਾਗੇ ਗਾਹਕ ਤਿਆਰ ਨੇ, ਇੰਨੇ ਚ ਹੋਰ ਲੈ ਜੂ, ਨਾ ਇਹ ਮੇਰੀ ਦਲਾਲੀ ਗਈ ਨਾ ਤੁਹਾਡਾ ਕੰਮ ਗਿਆ।
ਹਾਂ,
ਇਹ ਮੈਨੂੰ ਪਤਾ ਹੁੰਦਾ ਗੱਲ ਦਾ।
ਮੱਥਾ ਹੀ ਮਾਰਦਾ ਰਹਿ ਗਏ।
ਮੈਨੂੰ ਪਤਾ ਗੱਲ ਦਾ ਯਾਰ।
ਪਤਾ ਫੇਰ ਵੀ ਨਹੀਂ ਤਾਂ ਬੋਲੇ।
ਹੁਣ ਵੇਚ ਲਿਆ ਫਿਰ ਮੈਂ। ਆਹ ਹੁਣ ਤੁਹਾਡੀ ਸਾਈ, ਹੁਣ ਮੈਂ ਬੱਕਰੇ ਵੇਚੂੰਗਾ। ਗਾਹਕ ਨੇ ਮੈਨੂੰ ਕਰਤੀ ਸਾਈਨ।
ਠੀਕ ਹੈ ਗੱਲ।
ਅਸੀਂ ਵੀ ਸਾਈਨ ਸਮਝਦੇ ਹੁੰਦੇ, ਉਹ ਮਰਜ਼ੀ ਤੁਹਾਡੀ ਹੈ, ਧੱਕਾ ਕੋਈ ਨਹੀਂ। ਨਹੀਂ, ਹਾਂ, ਇੱਕ ਗੱਲ ਤੁਹਾਡੇ ਨਾਲ ਜ਼ਬਾਨ ਹੈ, ਤੁਹਾਨੂੰ 100 ਰੁਪਏ ਮੈਂ ਛਡਾ ਦੂੰਗਾ ਨਾ ਬਾਬੇ ਤੋਂ। ਕਹੇ ਤਾਂ ਜਾ ਬਾਬਾ ਨਹੀਂ ਪਾਉਂਦਾ, ਬੰਦਾ ਨਹੀਂ ਪਾਉਂਦਾ।
200 ਛਡਾਈ।
ਨਹੀਂ ਓਏ, ਹੁਣ ਅਗਲੇ ਦੀ ਕੁੜਤਾ ਵੀ ਲਾਹੇਗਾ ਇਹਦਾ ਵਿਚਾਰੇ ਦਾ। ਹਾਂ।
ਉਹ ਮੂਰਲੇ ਵੀ
ਸਾਈ ਮੇਰੇ ਹੱਥ 'ਚ ਹੀ ਹੈ। ਐ ਕੁੜਤਾ ਥੋੜੀ ਲਾਉਣਾ ਅਗਲੇ ਦਾ। ਲੈ ਭਾਈ।
ਇਹਨੂੰ ਗਿਣਾ ਦੇ ਇਹਨੂੰ।
ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਉਹ ਕੱਲੇ ਦਾ 50 ਮੰਗੋਗੇ ਤੁਸੀਂ, ਕਹੋ ਮੈਂ ਥੋੜੀਆਂ ਜੜਾਂ ਜਾਣਦਾ ਇਹਦਾ ਜਿਹਨੇ
ਆ ਹੁਣ ਹੈ ਨਾ, ਕਹਿੰਦੇ ਸਾਨੂੰ 30 ਚ ਪੈਣਗੇ, 31,000 ਦੇ ਬੱਕਰੇ ਫੜ ਲਓ ਕੋਈ ਮਰਜ਼ੀ, 1000 ਰੁਪਏ ਦਾ ਹੋਇਆ। ਆਹ ਦੇਖ ਤੂੰ ਜ਼ਬਾਨ, ਹੁਣੇ ਹੀ ਫੜੋ।
23,
ਠੀਕ ਹੈ। ਆ ਹੁਣੇ ਹੀ ਫੜਾਉਨੇ ਆ।
25, 26, 27, 28, 29, 29.5। ਠੀਕ ਹੈ ਜੀ।
ਬਾਈ ਸਾਹਿਬ ਦੇ ਮੰਗੋ ਪੈਸੇ, ਤੂੰ ਕੀ ਮੰਗਦਾ, ਉਹ ਕੀ ਮੰਗਦਾ? ਵੀ ਦੇ ਨਹੀਂ ਜਾਇਜ਼ ਨਹੀਂ।
ਕਿਸੇ ਨੂੰ ਵੀ ਬਈ ਮੜਾ
ਗੱਲ ਕਰ ਵੇਚਣ ਲੈਣ ਵਾਲੀ।
ਸਾਰਾ ਕਿੱਥੇ ਮੰਗਾ 20 ਮੰਗਿਆ।
ਚੱਲ ਤੂੰ ਚਾਹੇ 25 ਮੰਗ ਯਾਰ, ਤੇਰੀ ਕੀ ਜਾਇ ਗੱਲ ਨਜ਼ਰ ਆਹੀ ਨਾ ਕਰੋ। ਤੂੰ ਇਹਦਾ ਕੀ ਮੰਗਦਾ ਭਾਈ?
25 ਸੀਗਾ।
ਕਿਉਂ ਜੀ, ਕਿਹੜਾ ਫਿੱਟ ਹੈ?
ਉਹ ਘੋੜਾ ਘੋੜਾ ਘੋੜਾ
ਹੈ। ਮੈਨੂੰ ਦੱਸੋ ਕੰਨ 'ਚ ਕੀ
ਨਟਵਰ ਉਦੋਂ ਬਾਅਦ ਸੱਚੀ ਨਟਵਰ ਬਣ ਗਿਆ 150 ਦੇ ਕੇ ਜਾ।
ਇਹ ਤਾਂ ਰਾਜੂ ਐਨ ਸ਼ੌਂਕ ਨਾਲ ਪਾਲਿਆ ਹੋਇਆ ਯਾਰ।
ਕਮਾਲ ਕਰਤੀ।
ਤੇ ਮੱਕੀ ਨਾਲ ਚਾਰ ਪਾਉਣ ਦੀ ਸਲਾਹ ਤੇ ਫਿਰ ਅਸੀਂ
ਪੱਕੇ ਨਟਵਰ ਲਾਲ ਬਣ ਗਿਆ ਤੂੰ ਤਾਂ।
ਪੱਟ ਦੇਖ ਲੈ ਰਾਜੂ, ਗੁਰਲਾਲ ਖਨੌਰ ਵਰਗੇ ਪਏ ਨੇ ਪਾ ਪਾ ਛੋਲੇ।
41 ਹੈ ਅਸਲ, 41 ਹੋ 42 ਦਾ ਘਰ ਬਹੁਤ ਦੂਰ ਹੈ, ਮਿਲਣਾ ਮਿਲ ਹੀ ਲੈ।
41 41 ਕਹੀ।
ਉਹ ਲੰਗੜਾ ਲਾ ਗਿਆ, ਹੋ ਲੰਗੜਾ।